ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel brother dairy farm ਸਤਾਨਵੇਂ ਅਠਾਨਵੇਂ ਤੇ। ਤੇ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਅੱਜ ਦੀ ਵੀਡੀਓ 'ਚ ਆ ਜਿਹੜੀ ਸਾਹਮਣੇ ਸਕਰੀਨ ਤੇ ਤੁਹਾਨੂੰ ਮੱਝ ਦਿਸ ਰਹੀ ਆ, ਇਹ ਵਿਕਾਊ ਆ, ਫੋਰ ਸੇਲ ਆ। ਇਹਦੀ ਡਿਟੇਲ ਜਾਣਦੇ ਆ ਆਪਾਂ। ਆਓ ਕਰਦੇ ਆ ਬਾਈ ਨਾਲ ਗੱਲਬਾਤ ਤੇ ਜਾਣਦੇ ਆ ਡਿਟੇਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕੀ ਨਾਮ ਹੈ ਬਾਈ?
ਪ੍ਰਗਟ ਸਿੰਘ ਹੈ ਜੀ।
ਠੀਕ ਹੈ ਜੀ। ਤੇ ਇਹ ਮੱਝ ਆਪਣੀ ਘਰ ਦੀ ਹੈ ਜੀ?
ਹਾਂਜੀ, ਘਰ ਦੀ।
ਠੀਕ ਆ। ਤੇ ਕਿਹੜਾ ਸੂਆ ਸੂਈ ਹੈ ਵੀਰੇ ਇਹ?
ਇਹ ਚੌਥਾ ਸੂਆ ਸੂਈ ਵੀ ਹੈ ਜੀ।
ਠੀਕ ਹੈ ਜੀ। ਤੇ ਕਿੰਨੇ ਕੁ ਟਾਈਮ ਦੀ ਸੂਈ ਆ?
ਇਹ ਡੇਢ ਕੁ ਮਹੀਨਾ ਹੋ ਗਿਆ ਜੀ ਲਗਭਗ ਇਹਨੂੰ।
ਠੀਕ ਹੈ ਜੀ। ਬੱਚਾ ਕੀ ਦੇਤਾ?
ਬ- ਬੱਚਾ ਕੱਟੀ ਆ ਜੀ, ਕੋਹੀਨੂਰ ਦੀ ਕੱਟੀ ਆ, ਉਹ ਬੈਠੀ।
ਠੀਕ ਹੈ ਜੀ। ਕੱਟੀ ਤੁਸੀਂ ਦੇਖ ਸਕਦੇ ਆ, ਡੇਢ ਕੁ ਮਹੀਨੇ ਦੀ ਸੂਈ ਆ, ਬਾਰਾਂ ਲੀਟਰ ਦੁੱਧ ਆ। ਤੇ ਤੋਰਿਓ ਬਾਈ ਮਾੜੀ ਜੀ ਨੂੰ। ਦੇਖ ਸਕਦੇ ਆ ਝੋਟੀ ਬਹੁਤ ਪੂਰੀ ਚੰਗੀ ਆ ਹਨਾ, ਦੁੱਧ ਵਾਲੀ ਝੋਟੀ ਆ। ਬਾਕੀ ਪਿੰਡੇ ਤੇ ਬਰੀਕ ਬਰੀਕ ਵੇਨਸ ਦੇਖ ਸਕਦੇ ਹੋ ਤੁਸੀਂ। ਥਣ ਹਵਾਨੇ ਦੀ ਪੂਰੀ ਬਾਕਮਾਲ ਆ। ਬਾਕੀ ਤੁਹਾਨੂੰ ਦਿਖਾ ਦਿੰਦੇ ਆ ਹਨਾ ਨੇੜੇ ਤੋਂ, ਤੁਸੀਂ ਦੇਖ ਸਕਦੇ ਆ ਹਵਾਨਾ। ਬਾਕੀ ਹਵਾਨੇ ਤੇ ਜਿਹੜੀਆਂ ਵੇਨਸ ਆ ਉਹ ਪੂਰੀਆਂ ਵੇਖੋ, ਮੋਟੀਆਂ ਮੋਟੀਆਂ। ਕੈਮਰੇ ਤੋਂ ਥੋੜ੍ਹਾ ਜਿਹਾ ਡਰਦੀ ਆ। ਬਾਕੀ ਥਣ ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ, ਦੇਖ ਸਕਦੇ ਹੋ। ਡੇਢ ਮਹੀਨੇ ਦੀ ਸੂਈ ਵੀ ਆ, ਬੱਚਾ ਮਗਰ ਕੱਟੀ ਆ। ਕੱਟੀ ਵੀ ਚੰਗੇ ਸੀਮਨ ਦੀ ਆ, ਕੋਹੀਨੂਰ ਲਕਸ਼ਮੀ ਡੇਅਰੀ ਫਾਰਮ ਵਾਲੇ ਦੀ। ਬਾਕੀ ਥਣ ਹਵਾਨਾ ਜਿਹੜਾ ਹੈ ਨਾ, ਇੱਕ ਵਾਰੀ ਫੇਰ ਨੇੜੇ ਤੋਂ ਚੈੱਕ ਕਰ ਲਓ। ਪੂਰੇ ਵੱਡੇ ਥਣ ਹਵਾਨੇ ਦੀ ਆ, ਐ ਨਹੀਂ ਕੋਈ ਚੱਕਰ ਹੈਗਾ ਵੀ ਛੋਟਾ ਹੋਊਗਾ। ਦੇਖ ਸਕਦੇ ਆ। ਬਾਕੀ ਥਣਾਂ 'ਚ ਵਿੱਥੀ, ਥਣਾਂ ਦਾ ਸਾਈਜ਼ ਸਾਰਾ ਕੁਛ ਹੈ ਨਾ ਬਾਕਮਾਲ ਆ। ਬਾਕੀ ਜਿਹੜਾ ਇਹਦਾ ਰੇਟ ਆ ਉਹ ਬਾਈ ਤੋਂ ਪੁੱਛ ਲੈਂਦੇ ਆ। ਆ ਦੇਖ ਸਕਦੇ ਆ ਤੁਸੀਂ, ਇੱਧਰੋਂ ਥਣ ਵਿੱਥੀ ਦੇਖ ਸਕਦੇ ਆ, ਦੂਜੇ ਪਾਸੇ ਤੋਂ ਵੀ ਦਿਖਾ ਦਿੰਦੇ ਆ। ਦੇਖੋ ਜੀ, ਇੱਕੋ ਜਿਹੀ ਵਿੱਥੀ ਦੇ ਥਣ ਆ। ਤੇ ਬਾਈ ਮੁੱਲ ਕੀ ਇਹਦਾ?
ਮੁੱਲ ਇੱਕ ਲੱਖ ਵੀਹ ਹਜ਼ਾਰ ਹੈ ਜੀ।
ਠੀਕ ਹੈ ਜੀ। ਮਾਣ ਤਾਨ ਹੋ ਜਾਊਗਾ?
ਹਾਂ, ਮਾਣ ਤਾਨ ਹੋ
ਠੀਕ ਹੈ ਜੀ। ਬਾਕੀ ਦੇਖ ਸਕਦੇ ਹੋ ਜੀ, ਆ ਇਹਦੇ ਮਗਰ ਕੱਟੀ ਆ, ਦੇਖ ਸਕਦੇ ਆ ਕੱਟੀ ਵੀ ਪੂਰੀ ਸੰਭੀ ਵੀ ਆ, ਐ ਨਹੀਂ ਹੈਗਾ ਵੀ ਲਿੱਸੀ ਲਾਵੀਂ ਹੋਊਗੀ। ਤੇ ਬਾਕੀ ਫੋਨ ਨੰਬਰ ਪੁੱਛਦੇ ਆ ਬਾਈ ਨੂੰ। ਫੋਨ ਨੰਬਰ ਕੀ ਹੈ ਜੀ?
ਅਠਾਸੀ ਤਿੰਨ ਅਠੱਤਰ ਪੱਚੀ ਜ਼ੀਰੋ ਛਿਆਲੀ।
ਇੱਕ ਵਾਰੀ ਫੇਰ ਬੋਲ ਦਿਓ।
ਅਠਾਸੀ ਤਿੰਨ ਸੌ ਅਠੱਤਰ ਪੱਚੀ ਜ਼ੀਰੋ ਛਿਆਲੀ।
ਇਹ ਬਾਈ ਦਾ ਕਨੈਕਟ ਨੰਬਰ ਆ, ਜਿਹਨੂੰ ਵੀ ਪਸ਼ੂ ਚਾਹੀਦੀ ਹੋਵੇ ਮੱਝ ਇਹ, ਉਹ ਕਨੈਕਟ ਕਰ ਸਕਦਾ। ਧੰਨਵਾਦ ਜੀ ਵੀਡੀਓ ਵੇਖਣ ਵਾਸਤੇ।